ਕੀ ਮਾਮਲਾ ਹੋਇਆ ਸਰ?
ਅ, ਅੱਜ ਜੋਨੇਕੇ ਪੰਪ ਹਰੀਕੇ ਇੱਕ ਐਸਐਚਓ ਹਰੀਕੇ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਅ, ਮੁੰਡੇ ਜਿਹੜੇ ਸਵਾਰ ਨੇ, ਉਹਨਾਂ ਨੇ ਅ, ਬੰਦੇ ਕੋਲੋਂ ਦਸ ਹਜ਼ਾਰ ਰੁਪਏ ਤੇ ਉਹਦੀ ਆਲਟੋ ਗੱਡੀ ਦੀ ਚਾਬੀ ਜਿਹੜੀ ਉਹ ਖੋ ਕੇ ਭੱਜੇ ਆ। ਉੱਥੇ ਮੌਕੇ ਤੇ ਇਨਫੋਰਮੇਸ਼ਨ ਮਿਲਦੇ ਹੀ ਐਸਐਚਓ ਹਰੀਕੇ ਨੇ ਦੋਸ਼ੀਆਂ ਦਾ ਪਿੱਛਾ ਕੀਤਾ ਤੇ ਉੱਥੋਂ ਭੱਜਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ। ਨਾਲ ਹੀ ਅੱਗੇ ਆਪਣੇ ਐਸਐਚਓ ਸਦਰ ਪੱਟੀ ਅ, ਗੁਰਸ਼ਰਨ ਸਿੰਘ, ਇਹਨਾਂ ਨੂੰ ਐਸਐਚਓ ਨੇ ਇਨਫੋਰਮ ਕੀਤਾ ਤੇ ਆ ਜਦੋਂ ਗੱਡੀ ਦਾ ਪ- ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲਾਗੇ ਆ ਕੇ ਪ- ਕੱਚੀ ਪਟੜੀ ਤੇ ਨਾਲ ਗੱਡੀ ਤਾਰ ਲਈ ਤੇ ਗੱਡੀ ਤੋਂ ਉ- ਅ, ਗੱਡੀ ਰੋਕ ਕੇ ਪੁਲਿਸ ਜਦੋਂ ਮਗਰ ਇਹਨਾਂ ਦੇ ਭੱਜੀ ਹੈ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ, ਇਹਨੇ ਪੁਲਿਸ ਦਾ ਜਿਹੜਾ ਪੀਐਚ ਦਾ ਜਵਾਨ ਸੀਗਾ, ਅ, ਉਹਦੇ ਗੁਰ- ਉਹ- ਉਹਦੇ ਫਾਇਰ ਉਹਦੇ ਵੱਲ ਸਿੱਧਾ ਫਾਇਰ ਕੀਤਾ, ਜਿਹੜਾ ਕਿ ਉਹਦੀ ਪੱਗ ਤੇ ਲੱਗ ਕੇ ਅ, ਉਹਦਾ ਬਚਾਅ ਹੋ ਗਿਆ।
ਥੱਲੇ ਰੱਖੋ ਭਾਜੀ।
ਤੇ ਜਵਾਬੀ ਕਾਰਵਾਈ ਦੇ ਵਿੱਚ ਅ, ਅ, ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਅ, ਜਿਹੜਾ ਅ, ਅੰਗਰੇਜ਼ ਸਿੰਘ ਸੀਗਾ, ਇਹਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੌਕੇ ਤੇ, ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ ਬੱਤੀ ਬੋਰ ਦਾ, ਉਹ ਅ, ਬਰਾਮਦ ਹੋਇਆ।
ਸਰ ਕੋਈ
ਦੂਜਾ ਦੋਸ਼ੀ ਜਿਹੜਾ ਸੀਗਾ ਅ, ਗੁਰਬੇਜ ਸਿੰਘ, ਉਹ ਜੇ ਤੁਸੀਂ ਜਿਵੇਂ ਇੱਥੇ ਮੌਕੇ ਤੇ ਵੇਖਿਆ, ਕਾਫੀ ਵੱਡਾ ਬਾਗ ਹੈ ਤੇ ਦਰਖਤ ਦ- ਅ, ਆ ਜਿਹੜੇ ਜੰਗਲ ਅ, ਜੰਗਲ ਹੈ ਇਹਦਾ ਅ, ਆੜ ਲੈਂਦੇ ਹੋਏ ਮੌਕੇ ਤੋਂ ਭੱਜਣ ਚ ਫਰਾਰ ਹੋ ਗਿਆ।
ਸਰ, ਕੋਈ ਅ, ਪਰਚੇ ਜਿਹੜੇ ਕੋਈ ਦਰਜ ਹੈਗੇ ਨੇ ਇਹਨਾਂ ਤੇ ਪਹਿਲਾਂ?
ਇਹਨਾਂ ਤੇ ਅ, ਪੰਜ ਮੁਕੱਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲ੍ਹ 'ਚ ਵੀ ਰਹਿ ਕੇ ਆਏ ਨੇ। ਇਸ ਤੋਂ ਬਾਅਦ ਇੱਕ ਅੱਸੀ ਬਟਾ ਚੌਵੀ ਮੁਕੱਦਮਾ ਸੀਗਾ ਅ, ਅ, ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਇਹ ਉੜਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਅ, ਇੱਕ ਵਾਰਦਾਤ ਕਰਕੇ ਭੱਜੇ ਸੀਗੇ, ਉਹਦੇ ਵਿੱਚ ਵੀ ਇਹ ਅ, ਪੁਲਿਸ ਇਹਨਾਂ ਪਿ- ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ।
ਸਰ, ਕੋਈ ਗੈਂਗ ਨਾਲ ਰਿਲੇਟਡ?
ਆ ਦੇਖੋ, ਹੁਣੇ ਬਿਲਕੁਲ ਅਸੀਂ ਮੌਕੇ ਤੇ ਪਹੁੰਚੇ ਹੀ ਹੈ। ਇਹ ਦੋਵੇਂ ਅ, ਬ- ਅ, ਬੰਦੇ ਦੇ ਕਾਮਨ ਹੀ ਪਰਚੇ ਸੀਗੇ ਤੇ ਇਹਨਾਂ ਨਾਲ ਹੋਰ ਕਿਹੜੇ ਕਿਹੜੇ ਲੁੱਟ ਖੋਹਾਂ ਦੀ ਵਾਰਦਾਤ ਚ ਇਨਵੋਲਵ ਸੀਗੇ, ਉਹ ਅੱਗੇ ਦੀ ਤਫਤੀਸ਼ ਅਸੀਂ ਕਰਦੇ ਨੇ।
ਜੀ।